ਥਾਣਾ ਰਾਵਲਪਿੰਡੀ ਪੁਲਿਸ ਨੇ ਦੁੱਧ 'ਚ ਮਿਲਾਵਟ ਕਰਕੇ ਵੇਚਣ ਵਾਲਾ ਇੱਕ ਵਿਅਕਤੀ ਕੀਤਾ ਕਾਬੂ। ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਪ੍ਰੈਸ ਵਾਰਤਾ ਕਰ ਦੱਸਿਆ ਸਾਰਾ ਮਾਮਲਾ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ, ਅਹ ਕਪੂਰਥਲਾ ਪੁਲਿਸ ਦੀ ਫਗਵਾੜਾ ਟੀਮ ਨੇ ਅਹ, ਇੱਕ ਹੋਰ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਔਰ ਐਸਐਚਓ ਰਾਵਲਪਿੰਡੀ ਸਬ ਇੰਸਪੈਕਟਰ ਲਾਭ ਸਿੰਘ ਦੀ ਅਗਵਾਈ ਹੇਠ। ਇਹ ਜੀ ਇੱਕ ਗੈਂਗ ਜਿਹੜਾ ਹੈਗਾ ਵੈ, ਉਹ ਅਹ, ਜਾਲੀ ਦੁੱਧ ਮੈਨੂਫੈਕਚਰ ਕਰ ਰਿਹਾ ਸੀਗਾ। ਇੱਕ ਯੂਨਿਟ ਮੈਨੂਫੈਕਚਰਿੰਗ ਲੱਗਿਆ ਹੋਇਆ ਸੀਗਾ ਅਹ, ਪਿੰਡ ਪਾਂਸ਼ਟਾ ਦੇ ਵਿੱਚ। ਇਨਫੋਰਮੇਸ਼ਨ ਮਿਲੀ ਹੈ ਤੇ ਜੀ ਇਹਦੇ 'ਚ ਰੇਡ ਕੀਤੀ ਗਈ ਔਰ ਸਾਡੇ ਕੋਲ ਹੀ ਜਿਹੜਾ ਹਨੀਫ ਹੈ ਅ, ਪਿੰਡ ਖਰਲ ਕਲਾਂ, ਭੋਗਪੁਰ, ਜਲੰਧਰ ਦਾ, ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਕੱਦਮਾ ਨੰਬਰ ਬਾਈ ਆਫ ਸੋਲਾਂ ਚਾਰ ਦੋ ਹਜ਼ਾਰ ਚੌਵੀ under section seven E C Act and four twenty and two seventy-two I P C। ਇਹ ਬੇਸਿਕਲੀ ਜੀ ਜਿਹੜਾ ਅ, ਦੁੱਧ ਹੈ, ਇਹਨੂੰ ਮੈਨੂਫੈਕਚਰ ਕਰ ਰਹੇ ਸੀਗੇ, ਵਿੱਚ ਰਿਫਾਈਨਡ ਆਇਲ ਤੇ ਅ, ਜਿਹੜਾ ਅਨਹੈਲਦੀ ਜਿਹੜੇ ਸਕਿਮਡ ਪ੍ਰੋਡਕਟ ਸੀਗੇ, ਉਹਨਾਂ ਨੂੰ ਉੱਥੇ ਮਿਕਸ ਕਰਕੇ ਤੇ ਅ, ਜਿਹੜੇ ਇਹ ਬੈਕਗ੍ਰਾਉਂਡ ਤੋਂ ਇਹ ਗੁੱਜਰ ਨੇ ਜਿਹੜਾ ਕਿ ਦੁੱਧ ਸਪਲਾਈ ਕਰਦੇ ਨੇ, ਪਰ ਲਾਲਚ ਜਿਹੜਾ ਹੈਗਾ, ਪੈਸੇ ਦਾ ਲਾਲਚ ਹੈ ਕਿ ਅਸੀਂ ਘੱਟ ਕੁਆਂਟੀਟੀ ਨੂੰ ਵਧਾ ਲਈਏ ਔਰ ਅਨਹੈਲਦੀ ਤੇ ਜਿਹੜੇ ਹੈਜ਼ਾਰਡਸ ਪ੍ਰੋਡਕਟ ਨੂੰ ਮਿਕਸ ਕਰਕੇ ਆਪਾਂ ਵੱਧ ਕੁਆਂਟੀਟੀ ਵੇਚੀਏ ਔਰ ਲੋਕਾਂ ਦੀ ਹੈਲਥ ਨੂੰ ਵੀ ਰਿਸਕ ਤੇ ਪਾ ਰਹੇ ਸੀਗੇ। ਉਹਦੇ ਉੱਤੇ ਕਾਰਵਾਈ ਕਰਦੇ ਹੋਏ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਸੱਠ ਪੈਕੇਟ ਰਿਫਾਈਨਡ ਆਇਲ, ਛੇ ਪੈਕੇਟ ਜਿਹੜਾ ਸੁੱਕਾ ਦੁੱਧ ਹੈਗਾ ਹੈ, ਇਹ ਸਿੰਥੈਟਿਕ ਸੀ ਔਰ ਪੱਚੀ ਜਿਹੜੇ ਸਪਰੇ ਡਰਾਈਡ ਪਾਊਡਰ ਮਿਲਿਆ ਔਰ ਇੱਕ can cream ਦਾ ਮਿਲਿਆ। ਤੋ ਇਹਨਾਂ ਨੇ ਸਾਰਾ ਕੁਝ ਮਿਕਸ ਕਰਕੇ, ਜਿਹੜਾ ਕਿ ਬਹੁਤ ਹੀ ਹੈਲਥ ਵਾਸਤੇ ਡੇਂਜਰਸ ਚੀਜ਼ ਹੈਗੀ ਹੈ, ਇਹ ਇਹ ਲੋਕਾਂ ਨੂੰ ਵੇਚਦੇ ਸੀਗੇ ਔਰ ਇਹ ਵੀ ਜਿਹੜਾ ਬਣਾ ਰਹੇ ਸੀ ਵੀ ਇਹਨਾਂ ਨੇ ਲੋਕਾਂ ਨੂੰ ਵੇਚਣਾ ਹੀ ਸੀਗਾ। ਤੋ ਮੌਕੇ ਤੇ ਫਿਰ ਜਿਹੜਾ ਹੈਲਥ ਇੰਸਪੈਕਟਰ ਨੂੰ ਵੀ ਬੁਲਾਇਆ ਗਿਆ, ਜਿਨ੍ਹਾਂ ਨੇ ਫੂਡ ਸੈਂਪਲ ਲਿਆ ਔਰ ਉਹਨਾਂ ਦੀ ਕੰਪਲੇਂਟ ਤੇ ਅਸੀਂ ਇੱਕ ਪਰਚਾ ਦਰਜ ਕੀਤਾ ਹੈ। ਇਹਦੇ ਨਾਲ ਜਿਹੜੇ ਇਹਦੇ ਐਸੋਸੀਏਟਿਡ ਹੈਗੇ ਨੇ ਜੀ ਬਿਲਾਲ ਔਰ ਇਮਾਮ, ਇਹ ਪਾਂਸ਼ਟੇ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਨੋਮੀਨੇਟ ਕਰ ਲਿਆ ਗਿਆ ਹੈਗਾ ਔਰ ਇਹ ਮੌਕੇ ਤੋਂ ਫਰਾਰ ਹੋ ਗਏ ਸੀਗੇ, ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ।
ਮੈਂ ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਆਉਂਦੇ ਸਾਹਮਣੇ ਆਇਆ ਕੁਛ?
ਇਹ ਕੁਝ ਮਹੀਨਿਆਂ ਤੋਂ ਹੀ ਹਜੇ ਪਤਾ ਲੱਗਿਆ, ਪਰ ਫਿਰ ਵੀ ਇਹਨੂੰ ਰਿਮਾਂਡ ਲਿਆ ਗਿਆ ਹੈ ਔਰ ਉਹਦੇ 'ਚ ਡਿਟੇਲ 'ਚ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਕਿੰਨੇ ਸਮੇਂ ਤੋਂ ਕਿੰਨਾ ਇਹਦੇ 'ਚ ਇਹ ਅ, ਪੈਸਾ ਕਮਾ ਰਹੇ ਸੀ ਔਰ ਇਹਨਾਂ ਦੇ ਨਾਲ ਇਹ ਕਿੱਥੇ ਕਿੱਥੇ ਹੋਰ ਤਾਰਾਂ ਜੁੜੀਆਂ ਹੋਈਆਂ।
ਤੇ ਮੈਮ, ਜਿਹੜੀ ਇਹ ਸਪਲਾਈ ਵਗੈਰਾ ਕਰਦੇ ਸੀ, ਕਿਹੜੀ ਕਿਹੜੀ ਜਗ੍ਹਾ ਕਰਦੇ ਸੀ?
ਇਹ ਜੀ ਲੋਕਲੀ ਸਪਲਾਈ ਕਰ ਰਹੇ ਸੀਗੇ ਔਰ ਇਹ ਛੋਟਾ ਯੂਨਿਟ ਸੀਗਾ, ਪਰ ਫਿਰ ਵੀ ਅਸੀਂ ਇਹਦੀ ਹੋਰ ਡੂੰਘਾਈ ਨਾਲ ਇਹਦੀ ਤਫਤੀਸ਼ ਕਰ ਰਹੇ ਹਾਂ।
ਯੂਨਿਟ ਚਾਹੇ ਛੋਟਾ ਚਾਹੇ ਵੱਡਾ, ਮੈਮ, ਗਲਤ ਤਾਂ ਗਲਤ ਹੀ ਸੀ। ਮਤਲਬ ਇਹਦੇ ਵਿੱਚ ਇਹ ਸਾਹਮਣੇ ਆਇਆ ਵੀ ਕਿੰਨੇ ਕੁ ਕਿ ਕੁਆਂਟੀਟੀ ਬਣਾਉਂਦੇ ਸੀ ਇਹ?
ਹਾਂਜੀ ਹਾਂ, ਇਹਨਾਂ ਦੇ ਕੋਲ ਜੀ ਜਿਵੇਂ ਸੱਠ ਲੀਟਰ ਤਾਂ ਸਾਨੂੰ ਮੌਕੇ ਤੇ ਮਿਲ ਗਿਆ ਹੈਗਾ ਤੇ ਅ, ਇਹਦੇ ਅੱਗੇ ਤਫਤੀਸ਼ ਦੇ ਵਿੱਚ ਸਾਨੂੰ ਹੋਰ ਪਤਾ ਲੱਗਿਆ। ਉਮੀਦ ਹੈ ਜੀ ਇਹ ਸਾਨੂੰ ਅ, ਕਿੰਨੀ ਇਹਨਾਂ ਨੇ ਕਿੰਨੇ ਦੇਰ ਚੋਂ ਕਿੰਨਾ ਇਹਨਾਂ ਨੇ ਸਪਲਾਈ ਕਰ ਦਿੱਤਾ ਹੈਗਾ, ਉਹ ਅਸੀਂ ਤਫਤੀਸ਼ ਦੇ ਦੌਰਾਨ ਇਹਨਾਂ ਨੂੰ ਸਾਰਾ ਡਿਟੇਲਸ ਲਵਾਂਗੇ।
ਜਿਹੜਾ ਮੈਮ, ਜਿਹੜਾ ਕੈਮੀਕਲ ਜਿਹੜਾ ਤੁਸੀਂ ਕਹਿੰਦੇ ਵਿੱਚ ਮੰਨਦੇ, ਕੀ ਉਹ ਸਾਹਮਣੇ ਆਇਆ, ਕੀ ਉਹ ਹੋਇਆ?
ਇਹਦੀ ਜੀ ਅਸੀਂ ਰਿਪੋਰਟ ਲੈ ਰਹੇ ਹੈਗੇ ਆ ਫੂਡ ਸੇਫਟੀ ਸਪਲਾਈ ਆਫੀਸਰ ਦੇ ਕੋਲੇ ਕਿ ਐਗਜ਼ੈਕਟਲੀ ਉਹ ਪ੍ਰੋਡਕਟ ਕੀ ਹੈਗਾ। ਜੋ ਸਾਨੂੰ ਮੌਕੇ ਤੇ ਮਿਲਿਆ ਹੈਗਾ, ਉਹ ਅਸੀਂ ਸੀਜ਼ ਕਰ ਲਿਆ ਤੇ ਇਹਦੀ ਜਿਹੜੀ ਸੈਂਪਲਿੰਗ ਦੀ ਰਿਪੋਰਟ ਤੋਂ ਬਾਅਦ ਸਾਨੂੰ ਉਹਦਾ ਐਗਜ਼ੈਕਟ ਕੀ ਪਤਾ ਲੱਗ ਜਾਏ, because ਉਹ ਸਿੰਥੈਟਿਕ ਮਟੀਰੀਅਲ ਹੈਗਾ ਤੇ ਉਹਦੀ ਕੀ ਰਿਪੋਰਟ ਹੈ, ਸਾਨੂੰ ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਤੇ ਮੈਮ, ਜਿਹੜੇ ਭੱਜੇ ਹੋਏ ਕਦੋਂ ਤੱਕ ਹੋਣਗੇ?
ਅਹ ਸਾਡੀਆਂ ਰੇਡਿੰਗ ਟੀਮਸ ਹੈਗੀਆਂ ਨੇ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਾ।
ਤੇ ਕੀ ਮੁਕੱਦਮਾ ਦਰਜ ਕੀਤਾ ਗਿਆ ਜੀ?
ਇਹਦੇ ਤੇ ਮੁਕੱਦਮਾ ਨੰਬਰ ਬਾਈ ਡੇਟਡ ਸੋਲਾਂ ਚਾਰ ਚੌਵੀ under section seven E C Act, four twenty I P C and two seventy two I P C Act, ਇਹ ਅ, ਥਾਣਾ ਰਾਵਲਪਿੰਡੀ ਚ ਰਜਿਸਟਰ ਕੀਤਾ ਗਿਆ ਸੀ।